Ready start. ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੋਲਡਨ ਜੁਬਲੀ ਕਨਵੋਕੇਸ਼ਨ ਹਾਲ ਵਿੱਚ ਕਰਵਾਈ ਗਈ ਪੰਜਾਹਵੀਂ ਕਨਵੋਕੇਸ਼ਨ ਵਿੱਚ ਬਤੌਰ ਮੁੱਖ ਮਹਿਮਾਨ ਆਪਣੇ ਇਤਿਹਾਸਕ ਸੰਬੋਧਨ ਦੌਰਾਨ ਖੁੱਲ੍ਹ ਕੇ ਮਨ ਦੇ ਵਲਵਲੇ ਜ਼ਾਹਰ ਕੀਤੇ ਡੰਡੀ। ਉਹਨਾਂ ਦਾ ਕਹਿਣਾ ਸੀ ਕਿ ਸਾਰੇ ਦੇਸ਼ ਵਾਂਗ ਪੰਜਾਬ ਵਿੱਚ ਵੀ ਵਿੱਦਿਅਕ ਪੱਖੋਂ ਔਰਤਾਂ ਦੀਆਂ ਪ੍ਰਾਪਤੀਆਂ ਬੇਮਿਸਾਲ ਹਨ ਡੰਡੀ। ਵਜ੍ਹਾ ਸਾਫ਼ ਸੀ, ਕਿਉਂਕਿ ਰਾਸ਼ਟਰਪਤੀ ਨੇ ਜਿਨ੍ਹਾਂ ਚਾਰ ਸੌ ਤਰੇਹਠ ਹੋਣਹਾਰਾਂ ਨੂੰ ਡਿਗਰੀਆਂ ਭੇਂਟ ਕੀਤੀਆਂ, ਉਹਨਾਂ ਵਿੱਚੋਂ ਜ਼ਿਆਦਾਤਰ ਕੁੜੀਆਂ ਤੇ ਔਰਤਾਂ ਸਨ ਡੰਡੀ। ਮੁਰਮੂ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਸ਼ਕਤੀਸ਼ਾਲੀ ਕਬਾਇਲੀ ਮਹਿਲਾ ਆਗੂ ਵਜੋਂ ਵਿਚਰ ਚੁੱਕੇ ਹਨ ਤੇ ਝਾਰਖੰਡ ਵਿੱਚ ਵਿਧਾਇਕਾ ਵਜੋਂ ਵੀ ਕੰਮ ਕਰ ਚੁੱਕੇ ਹਨ ਡੰਡੀ। ਉਹ ਨਾ ਸਿਰਫ਼ ਕੁੜੀਆਂ ਤੇ ਔਰਤਾਂ ਦੀਆਂ ਹਕੀਕੀ ਮੁਸ਼ਕਲਾਂ ਤੇ ਉਹਨਾਂ ਦੇ ਕਾਰਗਰ ਹੱਲ ਬਾਰੇ ਜਾਣਦੇ ਹਨ, ਸਗੋਂ ਅਕਾਦਮਿਕ ਪੱਖੋਂ ਵੀ ਸੁਚੇਤ ਹਨ ਡੰਡੀ। ਖੁਦ ਕਈ ਅਕਾਦਮਿਕ ਪ੍ਰਾਪਤੀਆਂ ਉਹਨਾਂ ਦੇ ਨਾਂ ਦਰਜ ਹਨ ਡੰਡੀ। ਇਸ ਲਈ ਉਹਨਾਂ ਦਾ ਇਹ ਕਹਿਣਾ ਕਿ ਸਾਰੇ ਦੇਸ਼ ਵਿੱਚ, ਖ਼ਾਸ ਕਰ ਪੰਜਾਬ ਵਿੱਚ ਔਰਤਾਂ ਵਿੱਦਿਅਕ ਪੱਖੋਂ ਨਵੀਂ ਪਰਵਾਜ਼ ਭਰ ਰਹੀਆਂ ਹਨ ਡੰਡੀ। ਇਹ ਬਿਨਾਂ ਸ਼ੱਕ ਕਾਬਿਲੇ ਗੌਰ ਕਥਨ ਹੈ ਡੰਡੀ। ਰਾਸ਼ਟਰਪਤੀ ਨੇ ਇਹ ਸੰਦੇਸ਼ ਵੀ ਦਿੱਤਾ ਕਿ ਪੰਜਾਬ ਵਾਂਗ ਮੁਲਕ ਦੇ ਹੋਰਨਾਂ ਸੂਬਿਆਂ ਦੇ ਲੋਕਾਂ ਨੂੰ ਵੀ ਆਪਣੀਆਂ ਧੀਆਂ ਨੂੰ ਵਿੱਦਿਅਕ ਪਿੜ ਵਿੱਚ ਅੱਗੇ ਵਧਣ ਦੇਣਾ ਚਾਹੀਦਾ ਹੈ ਡੰਡੀ। ਉਹਨਾਂ ਬੜੀ ਨਿਮਰਤਾ ਨਾਲ ਇਹ ਦੱਸਿਆ ਕਿ ਪੰਜਾਬ ਵਿੱਚ ਨਾਰੀ ਚੇਤਨਾ ਦੀ ਨਵੀਂ ਪਰਵਾਜ਼ ਤੇ ਵਿੱਦਿਅਕ ਜਾਗਰਤੀ ਪਿੱਛੇ ਗੁਰੂ ਨਾਨਕ ਪਾਤਸ਼ਾਹ ਦਾ ਪੈਗਾਮ ਵੀ ਹੈ ਡੰਡੀ। ਗੁਰੂ ਸਾਹਿਬ ਨੇ ਤਿੰਨ ਸਦੀਆਂ ਪਹਿਲਾਂ ਉਦੋਂ ਧੀਆਂ ਨੂੰ ਪੁੱਤਰਾਂ ਵਾਂਗ ਹੱਕ ਹਕੂਕ ਦੇਣ ਦੀ ਸਿੱਖਿਆ ਦਿੱਤੀ ਸੀ, ਜਦੋਂ ਸਮਾਜ ਦਾ ਜ਼ਿਆਦਾਤਰ ਹਿੱਸਾ ਗਰਕ ਚੁੱਕਾ ਹੋਇਆ ਸੀ ਡੰਡੀ। ਬਿਨਾਂ ਸ਼ੱਕ ਉਹਨਾਂ ਵੇਲਿਆਂ ਵਿੱਚ ਕੁੜੀਆਂ ਨੂੰ ਜੰਮਦੇ ਹੀ ਮਾਰ ਦੇਣਾ ਜਾਂ ਜੰਮਣ ਤੋਂ ਲੈ ਕੇ ਵਿਆਹ ਦੀ ਉਮਰ ਤੱਕ ਘਰ ਦੀਆਂ ਦਹਿਲੀਜ਼ਾਂ ਅੰਦਰ ਰੱਖਿਆ ਜਾਂਦਾ ਸੀ ਤੇ ਵਿਆਹ ਦੀ ਉਮਰ ਵੀ ਉਦੋਂ ਬਾਲਗ ਹੋਣ ਦੀ ਉਮਰ ਤੋਂ ਕਿਤੇ ਘੱਟ ਹੁੰਦੀ ਸੀ ਡੰਡੀ। ਅਜਿਹੇ ਸਮੇਂ ਦੌਰਾਨ ਗੁਰੂ ਨਾਨਕ ਦੇਵ ਜੀ ਵੱਲੋਂ ਧੀਆਂ ਦੇ ਹੱਕ ਵਿੱਚ ਦਿੱਤੀ ਸਿੱਖਿਆ ਦੇ ਦੂਰ ਦਰਸ਼ੀ ਅਸਰ ਸਾਹਮਣੇ ਆਏ ਡੰਡੀ। ਸਮਾਜ ਰਵਾਇਤੀ ਗਲਤ ਸੋਚਾਂ ਦੇ ਚੱਕਰਵਿਊ ਵਿੱਚੋਂ ਬੇਹੱਦ ਤੱਕ ਨਿਕਲ ਚੁੱਕਾ ਹੈ ਤੇ ਨਵੀਂ ਪੀੜ੍ਹੀ ਦੇ ਲੋਕ ਨਵੀਂ ਸੋਚ ਨਾਲ ਆਪਣੀ ਔਲਾਦ ਦੀ ਪਰਵਰਿਸ਼ ਕਰ ਰਹੇ ਹਨ ਡੰਡੀ।
ਇੱਕਾ ਦੁੱਕਾ ਮਾਮਲੇ ਛੱਡ ਦੇਈਏ ਤਾਂ ਸਪੱਸ਼ਟ ਹੈ ਕਿ ਸਮਾਜ ਵਿੱਚ ਕੁੜੀਆਂ ਜਾਂ ਔਰਤਾਂ ਦੀ ਹਾਲਤ ਹੁਣ ਚਿੰਤਾਜਨਕ ਪੱਧਰ 'ਤੇ ਨਹੀਂ ਹੈ, ਸਗੋਂ ਉਹ ਪੜ੍ਹ ਲਿਖ ਕੇ ਵੱਡੀਆਂ ਪ੍ਰਾਪਤੀਆਂ ਕਰਕੇ ਪੁਰਸ਼ਾਂ ਲਈ ਰਾਖਵੇਂ ਸਮਝੇ ਜਾਂਦੇ ਹਰ ਖੇਤਰ ਵਿੱਚ ਨਾਮਣਾ ਖੱਟ ਰਹੀਆਂ ਹਨ। ਡੰਡੀ। ਇਹ ਸਿਰਫ਼ ਕਿਸੇ ਇੱਕ ਜ਼ਿਲ੍ਹੇ ਜਾਂ ਕਿਸੇ ਇੱਕ ਯੂਨੀਵਰਸਿਟੀ ਨਾਲ ਸੰਬੰਧਿਤ ਮਸਲਾ ਨਹੀਂ ਹੈ। ਡੰਡੀ। ਰਾਸ਼ਟਰਪਤੀ ਨੇ ਜਿਹੜੇ ਅੰਦਾਜ਼ ਤੇ ਜਿੰਨੀ ਖੁਸ਼ੀ ਨਾਲ ਮਨ ਦੀਆਂ ਗੱਲਾਂ ਕੀਤੀਆਂ ਹਨ, ਉਹ ਉਹਨਾਂ ਮਾਪਿਆਂ ਲਈ ਵੀ ਨਸੀਹਤ ਹਨ ਜਿਹੜੇ ਹਾਲੇ ਵੀ ਥੋਥੀਆਂ ਦਲੀਲਾਂ ਤੇ ਸੋਚਾਂ ਦੇ ਜਾਲ ਵਿੱਚ ਫਸ ਕੇ ਧੀਆਂ ਦੇ ਰਾਹ ਵਿੱਚ ਅੜਿੱਕਾ ਬਣੀ ਖੜ੍ਹੇ ਹਨ। ਡੰਡੀ। ਕੁੜੀਆਂ ਹੁਣ ਸਿਰਫ਼ ਸਾਖਰ ਪੱਧਰ ਤੱਕ ਤਾਲੀਮ ਯਾਫ਼ਤਾ ਨਹੀਂ ਹਨ, ਸਗੋਂ ਉਹ ਹਰ ਖੇਤਰ ਵਿੱਚ ਮਾਣ ਮੱਤੀਆਂ ਮੱਲਾਂ ਮਾਰ ਰਹੀਆਂ ਹਨ। ਡੰਡੀ। ਰਾਸ਼ਟਰਪਤੀ ਨੇ ਪੰਜਾਬ ਦੇ ਹਵਾਲੇ ਨਾਲ ਗੱਲ ਤੋਰੀ ਹੈ, ਪਰ ਨਸੀਹਤ ਸਾਰੇ ਮੁਲਕ ਲਈ ਹੈ। ਡੰਡੀ। ਬਿਨਾਂ ਸ਼ੱਕ ਉਹਨਾਂ ਦਾ ਅੰਮ੍ਰਿਤਸਰ ਵਿੱਚ ਪੁੱਜ ਕੇ ਕਨਵੋਕੇਸ਼ਨ ਦੌਰਾਨ ਡਿਗਰੀਆਂ ਭੇਂਟ ਕਰਨਾ ਤੇ ਡਿਗਰੀਆਂ ਪ੍ਰਾਪਤ ਕਰਨ ਵਾਲਿਆਂ ਲਈ ਤਾਂ ਇਹ ਮਾਣ ਮੱਤੇ ਪਲ ਹਨ ਹੀ, ਸਗੋਂ ਸਮੁੱਚੇ ਸਮਾਜ ਲਈ ਇਸ ਪੱਖੋਂ ਮਾਣ ਵਾਲੀ ਗੱਲ ਹੈ ਕਿ ਜ਼ਿਆਦਾਤਰ ਡਿਗਰੀਆਂ ਪ੍ਰਾਪਤਕਰਤਾ ਸਟਾਪ।